ਲੁਧਿਆਣਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਣਜੀਤ ਸਿੰਘ ਢਿੱਲੋ ਵੱਲੋਂ ਅੱਜ ਸਵੇਰ ਦੇ ਸਮੇਂ ਦੁੱਗਰੀ ਵਿਖੇ ਲੋਕਾਂ ਨਾਲ ਮੁਲਾਕਾਤ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦਿਆਂ ਜਿੱਥੇ ਉਹਨਾਂ ਕਿਹਾ ਕਿ ਲੋਕਾਂ ਦੇ ਵਿੱਚ ਇੱਕ ਤਰਫਾ ਪਿਆਰ ਵੇਖਣ ਨੂੰ ਮਿਲ ਰਿਹਾ ਹੈ, ਤਾਂ ਉੱਥੇ ਹੀ ਉਹਨਾਂ ਜ਼ਿਕਰ ਕੀਤਾ ਕਿ ਲੋਕ ਸਭਾ ਚੋਣਾਂ ਦੇ ਵਿੱਚ ਕਦੇ ਵੀ ਡੋਰ ਟੂ ਡੋਰ ਉਮੀਦਵਾਰਾਂ ਵੱਲੋਂ ਕੈਂਪੇਨਿੰਗ ਨਹੀਂ ਕੀਤੀ ਜਾਂਦੀ ਸੀ, ਪਰ ਹੁਣ ਦੇ ਦੌਰ ਵਿੱਚ ਡੋਰ ਟੂ ਡੋਰ ਕੈਂਪੇਨਿੰਗ ਵੀ ਕਰਨੀ ਪੈ ਰਹੀ ਹੈ। ਇਸ ਦੌਰਾਨ ਉਹਨਾਂ ਜਿੱਥੇ ਵਿਰੋਧੀਆਂ ਦੇ ਸਵਾਲ ਚੁੱਕੇ, ਉੱਥੇ ਹੀ ਬੈਂਸ ਭਰਾਵਾਂ ਦੀ ਕਾਂਗਰਸ ਵਿੱਚ ਸ਼ਮੂਲੀਅਤ ਤੋਂ ਲੈ ਕੇ ਵੀ ਕਿਹਾ ਕਿ ਜੋ ਆਪਣੇ ਆਪ ਨੂੰ ਪੰਥਕ ਦੱਸਦੇ ਸੀ ਅਤੇ ਕਾਂਗਰਸ ਪਾਰਟੀ ਨੂੰ ਸਿੱਖਾਂ ਦੇ ਵਿਰੋਧੀ ਦੱਸਦੇ ਸੀ, ਤਾਂ ਅੱਜ ਉਸ ਦੇ ਵਿੱਚ ਹੀ ਜਾ ਕੇ ਸ਼ਾਮਿਲ ਹੋਏ ਨੇ। ਉਹਨਾਂ ਕਿਹਾ ਕਿ ਲੋਕ ਇਸ ਦਾ ਜਵਾਬ ਦੇਣਗੇ। City Home News ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਮੈਂ ਸਵੇਰ ਤੋਂ ਲੋਕਾਂ ਵਿੱਚ ਹੀ ਚੱਲੀਦਾ, ਸਵੇਰੇ ਸਾਝਰੇ ਤੁਰ ਪਈਦਾ। ਸੰਗਤ ਪਿਆਰ ਕਰਦੀ ਆ, ਆਸ ਤੋਂ ਕਿਤੇ ਵੱਧ ਪਿਆਰ ਮਿਲ ਰਿਹਾ। ਸੋਚਿਆ ਨਹੀਂ ਸੀ ਜਿੰਨਾ ਪਿਆਰ ਹਿੰਦੂ, ਮੁਸਲਮ, ਸਿੱਖ, ਈਸਾਈ, ਦਲਿਤ ਭਰਾ ਰਲ ਕੇ ਇਸ ਮੁਹਿੰਮ ਨੂੰ। ਮੈਂ ਇੱਕ ਮਹਿਸੂਸ ਕਰ ਰਿਹਾ ਜਿਹੜੀ ਵੱਡੀ ਗੱਲ, ਇਲੈਕਸ਼ਨਾਂ ਤਾਂ ਹੁੰਦੀਆਂ ਰਹਿਣੀਆਂ ਨੇ, ਕਾਰਪੋਰੇਸ਼ਨ ਦੀ ਹੁੰਦੀ ਆ, ਐਮਐਲਏ ਦੀ ਹੁੰਦੀ ਆ, ਪਰ ਮੈਂ ਪਹਿਲੀ ਵਾਰੀ ਵੇਖ ਰਿਹਾ ਵੀ ਲੋਕ ਸਭਾ ਦੀ ਇਲੈਕਸ਼ਨ ਦੇ ਵਿੱਚ ਕੋਈ ਡੋਰ ਟੂ ਡੋਰ ਹੋ ਰਿਹਾ ਹੋਵੇ, ਘਰਾਂ 'ਚ ਜਾ ਕੇ ਦਰਵਾਜ਼ੇ ਖੜਕਾ ਕੇ ਲੋਕ ਬੇਨਤੀ ਕਰ ਰਹੇ ਹੋਣ, ਔਰ ਉਹ ਵੀ ਸਾਡੀ ਗੈਰ ਹਾਜ਼ਰੀ 'ਚ। ਇਹ ਨਹੀਂ ਵੀ ਮੇਰੇ ਪਰਿਵਾਰ ਨੂੰ ਜਾਂ ਮੈਨੂੰ ਉਡੀਕਦੇ ਨੇ ਨਾ, ਆਪਣੇ ਆਪ ਸੰਗਤ ਲੱਗੀ ਹੋਈ ਆ। ਕੋਈ ਕਿੱਥੇ ਲੱਗਿਆ ਹੋਇਆ, ਮੈਂ ਪਰਸੋਂ ਅਯਾਲੀ ਸਾਹਿਬ ਦੇਖਿਆ, ਮੰਡੀ 'ਚ ਲੱਗੇ ਹੋਏ ਸੀ। ਇੱਥੇ ਲੁਧਿਆਣੇ ਵਿੱਚ ਸਾਡੇ ਹਲਕਾ ਇੰਚਾਰਜ, ਸਾਡੇ ਸਾਥੀ, ਸਾਡੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਆਪਣੇ ਆਪ ਬਿਨਾਂ ਮੇਰੇ ਕਹੇ ਤੋਂ, ਬਿਨਾਂ ਮੇਰੇ ਪਰਿਵਾਰ ਦੇ ਮੈਂਬਰਾਂ ਦੇ ਸਾਥ ਤੋਂ ਆਪਣੇ ਆਪ ਇਸ ਇਲੈਕਸ਼ਨ 'ਚ ਲੱਗੇ ਹੋਏ ਆ। ਮੈਂ ਪਹਿਲੀ ਵਾਰੀ ਵੇਖ ਰਿਹਾ, ਲੋਕ ਸਭਾ 'ਚ ਇੱਦਾਂ ਨਹੀਂ ਹੁੰਦਾ। ਲੋਕ ਸਭਾ 'ਚ ਹੁੰਦੀ ਆ ਵੀ ਉਹਨਾਂ ਨੇ ਦੇਤੀ ਜੀ, ਪਰਸੈਪਸ਼ਨ ਬਣ ਗਈ, ਜਿੱਤ ਗਿਆ ਜਾਂ ਪਾਰਟੀ ਆਧਾਰਿਤ ਵੋਟ ਪੈ ਗਈ ਬਸ।
ਸਰ, ਦੇਖਿਆ ਜਾਵੇ ਜਿੱਦਾਂ ਉਮੀਦਵਾਰ ਕਈ ਬਾਹਰੋਂ ਵੀ ਆਏ ਨੇ, ਕੁਝ ਬਿੱਟੂ ਜੀ ਵੀ ਕਾਂਗਰਸ ਤੋਂ ਬੀਜੇਪੀ 'ਚ ਆਏ ਨੇ, ਲੱਗਦਾ ਵੀ ਲੁਧਿਆਣੇ ਦੇ ਵਿੱਚ ਮੁਕਾਬਲਾ ਹੈ ਅਕਾਲੀ ਦਲ ਦਾ ਵੀ ਕਿਸੇ ਨਾਲ ਦੇ ਨਾਲ ਰਹੂਗਾ?
ਦੇਖੋ, ਬਿੱਟੂ ਹੋਣੀ ਨਾਨ ਸੀਰੀਅਸ ਬੰਦੇ ਆ। ਜਿਹੜੀ ਪਾਰਟੀ 'ਚ 20 25 ਸਾਲ ਜਾਂ 40 ਸਾਲ ਤੋਂ ਸੀਗੇ, ਤਿੰਨ ਪੀੜ੍ਹੀਆਂ ਤੋਂ ਸੀ, ਉਹਦੇ ਪਿੱਠ ਵਿੱਚ ਛੁਰਾ ਮਾਰ ਕੇ ਆਏ ਨੇ। ਤੇ ਜਿਹੜੀ ਪਾਰਟੀ 'ਚ ਗਏ ਨੇ ਉਹਦੇ ਬਾਰੇ ਉਹਨਾਂ ਦੇ ਕੀ ਵਿਚਾਰ ਨੇ, ਤੁਸੀਂ ਆਡੀਓ ਰਾਹੀਂ ਸਾਰਿਆਂ ਨੇ ਸੁਣ ਹੀ ਲਏ ਆ ਵੀ ਕਿਸ ਤਰ੍ਹਾਂ ਦੇ ਵਿਚਾਰ ਰੱਖਦੇ ਨੇ। ਇਸ ਕਰਕੇ ਉਹ ਸਿਰਫ ਤੇ ਸਿਰਫ ਗੱਦੀ ਦਾ, ਸੀਟ ਦਾ, ਅਹੁਦੇ ਦਾ ਭੁੱਖਾ ਬੰਦਾ। ਕਿਤੇ ਵੀ ਲੈ ਜਾਓ ਉਹਨੂੰ ਅਹੁਦੇ ਵਾਸਤੇ, ਕਿਸੇ ਵੀ ਪਾਰਟੀ 'ਚ ਜਾ ਸਕਦਾ। ਅਹੁਦਾ ਹਾਸਲ ਕਰਨ ਵਾਸਤੇ ਉਹ ਤਤਪਰ ਆ, ਹੋਰ ਉਹਦਾ ਕੋਈ ਮਕਸਦ ਸੇਵਾ ਨਹੀਂ, ਕੋਈ ਮਕਸਦ ਵਿਕਾਸ ਨਹੀਂ, ਕੋਈ ਮਕਸਦ ਨਹੀਂ ਆ ਉਹਦਾ, ਸਿਰਫ ਤੇ ਸਿਰਫ ਡਰਾਮੇਬਾਜ਼ ਤੇ ਨਾਨ ਸੀਰੀਅਸ ਮੈਨ ਆ।
ਤੇ ਸਰ, ਜਿੱਦਾਂ ਦੇਖਿਆ ਪਹਿਲੀ ਤਰੀਕ ਨੂੰ ਚੋਣਾਂ ਵੀ ਨੇ ਤੇ ਸਮਾਂ ਬਹੁਤ ਘੱਟ ਰਹਿ ਗਿਆ ਔਰ ਲੋਕਾਂ ਨੂੰ, ਵੋਟਰਾਂ ਨੂੰ ਕੀ ਇਸ ਤੇ ਮੈਸੇਜ ਹੈ ਜੀ?
ਸਮਾਂ ਥੋੜਾ ਰਹਿ ਗਿਆ ਢਿੱਲੋਂ ਸਾਹਿਬ।
ਦੇਖੋ, ਸਮਾਂ ਤਾਂ ਮੁੱਕਣਾ ਹੀ ਮੁੱਕਣਾ, ਸਮਾਂ ਤਾਂ ਆਖਰ ਆਉਣਾ ਹੀ ਚਾਹੀਦਾ। ਦੇਖੋ, ਗਰਮੀ ਬੜੀ ਆ, ਅਸੀਂ ਤਾਂ ਕਹਿੰਦੇ ਕੱਲ੍ਹ ਨੂੰ ਆ ਜਾਵੇ 1 ਤਰੀਕ, ਹੈ ਨਾ, ਕੱਲ੍ਹ ਆ ਜਾਵੇ। ਦੇਖੋ, ਇੱਕ ਮੈਸੇਜ ਹੁੰਦਾ ਆ, ਸ਼ਹਿਰ 'ਚ ਬੋਰਡ ਲੱਗਿਆ, ਮੇਰੇ ਤਾਂ ਘੱਟ ਨੇ ਬੋਰਡ ਬਹੁਤ, ਕਿਉਂਕਿ ਮੈਂ ਤਾਂ ਇਸ ਸਧਾਰਨ ਪਰਿਵਾਰ 'ਚੋਂ, ਮੇਰੇ ਕੋਲ ਨਾ ਕਰਪਸ਼ਨ ਦਾ ਪੈਸਾ, ਨਾ ਕੋਈ ਹੈ ਨਾ ਠੱਗੀ ਠੋਰੀ ਮਾਰੀ ਆ, ਅਤੇ ਇਹਨਾਂ ਦੇ ਬੋਰਡ ਲੱਗੇ ਨੇ। ਇੱਕ ਪਰਸੈਪਸ਼ਨ ਬਣਦੀ ਹੁੰਦੀ ਆ ਲੋਕਾਂ ਦੀ, ਇੱਕ ਲੋਕਾਂ ਤੱਕ ਨਾ ਮੈਸੇਜ ਜਾਣਾ ਹੁੰਦਾ। ਉਹ ਮੈਸੇਜ ਇਹਨਾਂ ਲੋਕਾਂ ਦਾ ਵੀ ਗਿਆ ਅਤੇ ਸਾਡਾ ਵੀ ਗਿਆ। ਇਹਨਾਂ ਲੋਕਾਂ ਦਾ ਮੈਸੇਜ ਨੈਗੇਟਿਵ ਆ, ਇਹਨਾਂ ਦੀਆਂ ਫੋਟੋਆਂ ਦੇਖ ਕੇ ਲੋਕ ਗਾਲਾਂ ਹੀ ਕੱਢਦੇ ਆ, ਅਤੇ ਸਾਡੀ ਫੋਟੋ ਨਹੀਂ ਵੀ ਤਾਂ ਵੀ ਮੈਸੇਜ ਲੋਕਾਂ ਕੋਲ ਇਹ ਗਿਆ ਵੀ ਚੱਲ ਚੰਗਾ ਹੀ ਆ ਯਾਰ, ਮਾੜਾ ਮੋਟਾ ਬੰਦਾ ਬਾਕੀਆਂ ਨਾਲੋਂ ਤਾਂ ਚੰਗਾ।
ਇੱਕ ਮੈਸੇਜ ਜਿਹੜਾ ਲੋਕ, ਫੈਸਲਾ ਤਾਂ ਲੋਕਾਂ ਨੇ ਘਰ ਬਹਿ ਕੇ ਕਰਨਾ, ਫੈਸਲਾ ਲੋਕਾਂ ਨੇ ਕਰਨਾ, ਅਸੀਂ ਮੈਸੇਜ ਦੇਣਾ ਹੁੰਦਾ। ਸਾਡਾ ਮੈਸੇਜ ਲੋਕਾਂ ਤੱਕ ਪਹੁੰਚ ਗਿਆ ਆ, ਬੱਚੇ ਬੱਚੇ ਤੱਕ ਪਹੁੰਚ ਗਿਆ ਮੈਸੇਜ। ਭਾਈ ਉਹਨਾਂ ਦੇ ਮੁਕਾਬਲੇ 'ਚ ਸਾਡਾ ਕੀ ਕਿਰਦਾਰ ਆ, ਉਹਨਾਂ ਦੇ ਮੁਕਾਬਲੇ 'ਚ ਸਾਡਾ ਕੰਮ ਕਰਨ ਦਾ ਢੰਗ ਕੀ ਆ, ਅਸੀਂ ਲੋਕਾਂ 'ਚ ਕਿਵੇਂ ਵਿਚਰਦੇ ਆ, ਉਹ ਬਾਹਰੀ ਨੇ, ਅਸੀਂ ਇੱਥੋਂ ਆ। ਇਹ ਸਾਰਾ ਮੈਸੇਜ ਲੋਕਾਂ ਕੋਲੇ ਪਹੁੰਚ ਗਿਆ ਹੈ ਔਰ ਲੋਕਾਂ ਨੇ ਫੈਸਲਾ ਸੋਚ ਵਿਚਾਰ ਕੇ ਕਰਨਾ, ਆਪਣੇ ਭਵਿੱਖ ਨੂੰ ਮੁੱਖ ਰੱਖ ਕੇ ਕਰਨਾ। ਉਹਦੇ 'ਚ ਕੋਈ ਦਖਲਅੰਦਾਜ਼ੀ ਨਹੀਂ, ਉਹ ਉਹਨਾਂ ਦੀ ਮਰਜ਼ੀ ਹੈ। ਇਹ ਬੰਦਿਆਂ ਦਾ ਧਰਮ ਨਾਲ ਦੂਰ ਦਾ ਵੀ ਵਾਸਤਾ ਨਹੀਂ। ਵੋਟਾਂ ਦੀ ਖਾਤਰ ਕਿਸੇ ਵੀ ਧਰਮ ਨੂੰ ਕਿਸੇ ਵੀ ਰੂਪ 'ਚ ਵਰਤ ਸਕਦੇ ਨੇ। ਔਰ ਮੈਂ ਸਮਝਦਾ ਵੀ ਇਹਨਾਂ ਦੇ ਉੱਤੇ ਸੰਵਿਧਾਨ ਰਚੇਤਾ ਦੀ ਫੋਟੋ ਦੇ ਨਾਲ ਬੇਅਦਬੀ ਕਰਨ ਕਰਕੇ ਇਹਨਾਂ ਦੇ ਅੱਜ ਹੀ ਇਹਨਾਂ ਨੂੰ ਇਲੈਕਸ਼ਨ ਤੋਂ ਬਾਹਰ ਕੱਢਣਾ ਚਾਹੀਦਾ, ਇਲੈਕਸ਼ਨ ਰੱਦ ਕਰਨੀ, ਇਹਦੀ ਨੋਮੀਨੇਸ਼ਨ ਰੱਦ ਹੋਣੀ ਚਾਹੀਦੀ ਹੈ। ਜਿਹੜਾ ਬੰਦਾ ਸੰਵਿਧਾਨ ਰਚੇਤਾ ਦੀ ਇਨਸਲਟ ਕਰਦਾ, ਉਹ ਬੰਦੇ ਨੂੰ ਸੰਵਿਧਾਨ ਦੇ ਅਨੁਸਾਰ ਇਲੈਕਸ਼ਨ ਲੜਨ ਦਾ ਕੋਈ ਰਾਈਟ ਨਹੀਂ। ਇਸ ਦੇ ਸਾਰੇ ਸਾਡੇ ਸਮਾਜ ਨੂੰ, ਖਾਸ ਕਰਕੇ ਦਲਿਤ ਭਾਈਚਾਰੇ ਨੂੰ ਇਹਦੇ ਤੇ ਸਖਤ ਨੋਟਿਸ ਲੈਣਾ ਚਾਹੀਦਾ ਤਾਂ ਜੋ ਇਸ ਤਰ੍ਹਾਂ ਦੀਆਂ ਮੁੜ ਕੇ ਘਟਨਾਵਾਂ ਨਾ ਹੋਣ।
ਤੇ ਵਿਜੇ ਦਾਨਵ ਵੀ ਸ਼੍ਰੋਮਣੀ ਅਕਾਲੀ ਦਲ ਦੇ ਵੀ, ਉਹਨਾਂ ਨੂੰ ਕੀਤੀ ਹੋਊਗੀ ਗੱਲ ਵੀ ਕੋਈ ਕਾਰਵਾਈ ਦੀ ਮੰਗ ਹੋਵੇ ਤੁਹਾਡੀ ਪਾਰਟੀ ਦੀ?
ਮੈਂ ਤਾਂ ਸਾਂਝੇ ਤੌਰ ਤੇ ਕਰਦਾ ਜੀ ਵੀ ਇਹ ਜਿਹੜੀ ਗਲਤ ਗੱਲ ਆ, ਸਾਰੇ ਹਰੇਕ ਬੰਦੇ ਨੂੰ, ਬੱਚੇ ਬੱਚੇ ਨੂੰ ਇਹਦੇ ਤੇ ਐਕਸ਼ਨ ਲੈਣਾ ਚਾਹੀਦਾ, ਬੋਲਣਾ ਚਾਹੀਦਾ, ਇਹਦੇ ਤੇ ਨੋਟਿਸ ਲੈਣਾ ਚਾਹੀਦਾ, ਬੱਚਾ ਬੱਚਾ ਇਹਦੇ ਤੇ ਬੋਲੇ।
ਠੀਕ ਹੈ। ਇਹਨਾਂ ਦੇ ਸਮਾਜ ਦੇ ਨਾਲ ਬਹਿ ਕੇ ਕੋਈ ਗੱਲਬਾਤ ਕੀਤੀ ਜਾਊਗੀ?
ਹਾਂਜੀ।
ਸਮਾਜ ਦੇ ਨਾਲ ਕੋਈ ਬਹਿ ਕੇ ਗੱਲਬਾਤ ਕੀਤੀ ਜਾਊਗੀ ਇਸ ਮੁੱਦੇ ਤੋਂ ਲੈ ਕੇ?
ਨਹੀਂ, ਸਾਡੀ ਲੀਡਰਸ਼ਿਪ ਆ, ਚਲੋ ਮਿਲ ਕੇ ਗੱਲ ਕਰ ਵੀ ਲਵਾਂਗੇ, ਕਰਾਂਗੇ। ਦੇਖੋ, ਇੱਕ ਇੱਥੇ ਸਾਡੇ ਬੜੇ ਲੋਕਾਂ ਦੇ ਹਰਮਨ ਪਿਆਰੇ ਬਣੇ ਹੋਏ ਸੀ ਬੈਂਸ ਬ੍ਰਦਰ। ਉਹ ਆਪਣੇ ਆਪ ਨੂੰ ਸ਼ੋਅ ਕਰਦੇ ਸੀ ਬੜੇ ਪੰਥਕ, ਬੜੇ ਇੱਕ ਹੁੰਦਾ ਨਾ ਆਪਣੇ ਤੀਜੇ ਪਾਤਸ਼ਾਹ ਦਾ ਸ਼ਲੋਕ ਵੀ ਆ, ਮੈਂ ਜਾਣਿਆ ਵੱਡਾ ਹੰਸ ਹੈ ਤਾਂ ਮੈਂ ਕੀਤਾ ਸੰਗ, ਮੈਂ ਅੱਗੇ ਸ਼ਬਦ ਮੈਨੂੰ ਪੂਰਾ ਨਹੀਂ ਆਉਂਦਾ। ਉਹਦੇ ਚ ਅਖੀਰ ਆਉਂਦਾ ਵੀ ਇਹ ਤਾਂ ਵੰਗਲੇ ਸੀ, ਵੰਗਲੇ ਸੀਗੇ, ਹੰਸ ਸਮਝ ਕੇ ਲੋਕ ਇਹਨਾਂ ਨਾਲ ਜੁੜੇ ਰਹੇ ਵੀ ਇਹ ਪੰਥਕ ਨੇ, ਪੰਥਕ ਸਮਝ ਕੇ ਲੋਕ ਇਹਨਾਂ ਦੇ ਨਾਲ ਚੱਲਦੇ ਰਹੇ, ਪਰ ਇਹ ਨਿਕਲੇ ਵੰਗਲੇ। ਇਹ ਸ਼ੁਰੂ ਤੋਂ ਲੈ ਕੇ ਕਾਂਗਰਸੀ ਮਾਈਂਡਡ ਸੀ। ਦੋ ਵਾਰ ਬਿੱਟੂ ਜਿਤਾਉਣ ਵਾਲੇ ਇਹੀ ਨੇ। ਅੱਜ ਇਹ ਸਿੱਧੇ ਤੌਰ ਤੇ ਸਭ ਸਪਸ਼ਟ ਹੋ ਗਿਆ ਵੀ ਇਹ ਵੰਗਲੇ ਨੇ, ਹੰਸ ਨਹੀਂ ਗੇ। ਜਿਨ੍ਹਾਂ ਲੋਕਾਂ ਨੇ ਇਹਨਾਂ ਦਾ ਸੰਗ ਕੀਤਾ ਸੀ, ਉਹਨਾਂ ਨੇ ਆਪਣਾ ਜਨਮ ਹੀ ਭ੍ਰਿਸ਼ਟ ਕਰ ਲਿਆ, ਆਪਣਾ ਸਮਾਂ ਹੀ ਭ੍ਰਿਸ਼ਟ ਕਰ ਲਿਆ। ਸੋ ਅੱਜ ਉਹਨਾਂ ਨੂੰ ਮੈਂ ਅਪੀਲ ਕਰਦਾ, ਸਾਰੀ ਸੰਗਤ ਨੂੰ ਜਿਹੜੇ ਇਹਨਾਂ ਦੇ ਨਾਲ ਤੁਰੇ ਹੋਏ ਸੀ, ਵੀ ਭਾਈ ਇਹ ਜਿਹੜੇ ਵਗਲੇ ਸੀ, ਇਹ ਹੰਸ ਨਹੀਂ ਗੇ, ਇਹਨਾਂ ਦਾ ਖਹਿੜਾ ਛੱਡੋ, ਆਪਣੀ ਮਾਂ ਪਾਰਟੀ, ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੋ ਤਾਂ ਜੋ ਆਪਾਂ ਪੰਜਾਬ ਦਾ ਕੁਝ ਭਲਾ ਕਰ ਸਕੀਏ। 10 ਸਾਲ ਦੋ ਵਿਧਾਨ ਸਭਾ ਹਲਕਿਆਂ ਦੇ ਬਰਬਾਦ ਹੋਏ ਨੇ, 10 ਸਾਲ। ਅੱਜ ਮੈਂ ਕੱਲ੍ਹ ਜਾਨਾ ਮਹੱਲਿਆਂ 'ਚ ਪੀਣ ਵਾਲਾ ਪਾਣੀ ਵੀ ਹੈ ਨਹੀਂ, ਸੜਕਾਂ ਟੁੱਟੀਆਂ ਹੋਈਆਂ, ਲਾਈਟ ਦਾ ਪ੍ਰਬੰਧ ਕੋਈ ਨਹੀਂ, ਟਰਾਂਸਫਾਰਮਰ ਦਾ ਪ੍ਰਬੰਧ ਕੋਈ ਨਹੀਂ, ਬੁਰਾ ਹਾਲ ਲੋਕ ਫੇਸ ਕਰਦੇ ਨੇ ਇਹਨਾਂ ਦੀ ਵਜ੍ਹਾ ਕਰਕੇ। ਤੇ ਅੱਜ ਇਹਨਾਂ ਨੇ ਛੜਪਾ ਮਾਰਿਆ, ਇਹ ਦੂਜੇ ਪਾਸੇ ਚਲੇ ਗਏ ਔਰ ਜਿਹੜੇ ਵੀ ਇਹਨਾਂ ਦੇ ਨਾਲ ਸਾਥੀ ਸੀ, ਉਹ ਸਾਰਿਆਂ ਨੂੰ ਮੈਂ ਅਪੀਲ ਹੈ।